ਖੰਨਾਵਿਕ ਹੈ ਬਤੌਰ ਐਸਐਸਪੀ ਡਾਕਟਰ ਦਰਪਨ ਅਹਲੂਵਾਲੀਆ ਨੇ ਬਤੌਰ ਐਸਐਸਪੀ ਆਪਣਾ ਚਾਰ ਸੰਭਾਲ ਲਿਆ ਹੈ ਇਸ ਮੌਕੇ ਐਸਐਸਪੀ ਡਾਕਟਰ ਦਰਪਨ ਅਹਲੂਵਾਲੀਆ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਅਗਵਾਈ ਵਿੱਚ ਪੁਲਿਸ ਯੁੱਧ ਨਸ਼ਾ ਵਿਰੁੱਧ ਅਤੇ ਗੈਂਗਸਟਰ ਖਿਲਾਫ ਜੋ ਮੁਹਿੰਮ ਚਲਾ ਰਹੀ ਹੈ ਉਸ ਨੂੰ ਖੰਨਾ ਵਿੱਚ ਵੀ ਵੱਧ ਚੜ ਕੇ ਚਲਾਇਆ ਜਾਵੇਗਾ ਉਹਨਾਂ ਨਾਲ ਹੀ ਕਿਹਾ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਕੇ ਉਹਨਾਂ ਨੂੰ ਇਨਸਾਫ ਵੀ ਦਿਵਾਇਆ ਜਾਵੇਗਾ ਉਨਾ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਸਹਿਯੋਗ ਕਰਨ ਤਾਂ ਜੋ ਖੰਨਾ ਸ਼ਹਿਰ ਨੂੰ ਕ੍ਰਾਈਮ ਮੁਕਤ ਸ਼ਹਿਰ ਬਣਾਇਆ ਜਾ ਸਕੇ। ਅ ਜ਼ਿਲ੍ਹਾ ਖੰਨਾ ਵਿੱਚ ਬਤੌਰ ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਰੂਬਰੂ ਹੋਣ ਲਈ। ਸਾਨੂੰ ਪਤਾ ਹੈ ਕਿ ਮੀਡੀਆ ਟ੍ਰਾਂਸਪੇਰੈਂਟ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹ ਟੀਚਾ ਰਹੇਗਾ। मान्योग सीएम साहबते मान्योग बीजेपी साहब दी कोर प्रायोरिटीज ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ ਟੈਕਨੋਲੋਜੀ ਡਰਾਈਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ 3 ਪ੍ਰੋਂਗਡ ਅਪਰੋਚ ਕਹਿ ਲੋ ਹੋਏਗੀ ਜੋ ਕਿ ਇੱਕ ਗੈਂਗਸਟਰ ਜਿਹਨੂੰ ਆਰਗੇਨਾਈਜ਼ ਕ੍ਰਿਮੀਨਲਸ ਆਪਾਂ ਕਹਿੰਦੇ ਆ ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ EDP ਦੀ ਪਾਲਿਸੀ ਤੇ ਫੋਕਸ ਕਰਾਂਗੇ। ਯਾਨੀ ਕਿ ਇਨਫੋਰਸਮੈਂਟ ਜਿਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਤੇ ਸਟਰੀਟ ਪੈਡਲਰਸ ਤੇ ਦੋਨਾਂ ਤੇ ਨਤ ਪਾਈ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ ਦੂਜਾ ਰਹੇਗਾ ਡੀ ਐਡਿਕਸ਼ਨ ਜਿਦੇ ਵਿੱਚ ਡੀਡਿਕਸ਼ਨ ਸੈਂਟਰ ਅਤੇ ਉਡ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਜਿਹੜੇ ਯੂਜ਼ਰਸ ਨੇ ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟ੍ਰੀਟ ਕਰਦੇ ਹਾਂ ਉਹਨਾਂ ਨੂੰ ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਵਿਲੇਜ ਡਿਫੈਂਸ ਕਮੇਟੀਆਂ ਐਨ ਜੀਓਜ਼ ਤੁਹਾਡੇ ਸਾਰਿਆਂ ਨਾਲ ਮਿਲ ਕੇ ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ ਜਿਦੇ ਵਿੱਚ ਅਸੀਂ ਵਕ-ਵਕ ਏਜੰਸੀਜ਼ ਵਕ-ਵਕ ਡਿਪਾਰਟਮੈਂਟਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਅ ਬਤੌਰ ਐਸਐਸਪੀ ਖੰਨਾ ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ মিডিਆ ਹੈ ਤੁਹਾਡੇ ਸਾਰਿਆਂ ਦੇ ਨਾਸਿਫ ਗ੍ਰੀਵੈਂਸਸ ਪਰ ਸੁਜੈਸ਼ਨਸ ਤੇ ਵੀ ਵੱਧ ਚੜ ਕੇ ਅਸੀਂ ਕੰਮ ਕਰਾਂਗੇ ਇਸ ਲਈ ਡੇ ਟੂ ਡੇ ਇੰਗੇਜਮੈਂਟ ਪਬਲਿਕ ਨਾਲ ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇੋਰਟੀ ਦਿੱਤੀ ਜਾਵੇਗੀ ਤੀਸਰਾ ਰਹੇਗਾ ਕਿ ਜਿਹੜੇ ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਟੀ ਦੇਣ ਲਈ ਵਿਜੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਆ ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇੋਰਟੀਜ਼ ਨੇ ਇਨਕਲੂਡਿੰਗ ਪੰਜਾਬ ਪੁਲਿਸ ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਬਹੁਤ ਧਿਆਨ ਚ ਰੱਖੀ ਜਾਏਗੀ ਬਾਕੀ ਸਾਰੀ ਪ੍ਰਾਇੋਰਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ ਪਬਲਿਕ ਇੰਟਰੈਕਸ਼ਨ ਕਰਕੇ ਉਹ ਤੇ ਕੀ ਪਿਆ ਜਾਣ ਗਿਆ ਤੇ ਦੁਆਰਾ ਇਹ ਹੀ ਰਿਪੀਟ ਕਰਾਂਗੀ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ ਰਿਜ਼ਲਟ ओरिएंटेड पोलिसिंग ਵਿਦ ਜ਼ੀਰੋ ਟੋਲਰੈਂਸ ਟੂ ਕ腐ਸ਼ਨ ਟੂ ਗੁੰਡਾ ਐਲੀਮੈਂਟਸ ਆਦਿ ਤੇ ਫੋਕਸ ਕਰਾਂਗੇ ਧੰਨਵਾਦ